ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਦੋ ਤਿੰਨ ਉਹਨਾਂ ਹਰਾਮਖੋਰਾਂ ਦੀ ਗੱਲ ਕਰਨੀ ਹੈ, ਨਾਂ ਲੈ ਦਿੰਦਾ। ਸਭ ਤੋਂ ਪਹਿਲਾਂ ਗੈਂਗਸਟਰ ਲੱਖਾ ਸਿਧਾਣਾ ਤੇ ਇੱਕ ਦੋ ਕਾਂਗਰਸ ਦੇ ਬੰਦੇ ਆ ਤੇ ਦੋ ਚਾਰ ਪੱਤਰਕਾਰ ਆਉਂਦੇ ਆ। ਜਿਹੜੇ ਅੰਮ੍ਰਿਤਸਰ ਦੇ DC ਨੇ ਨਾ, ਸਾਕਸ਼ੀ ਸਾਹਨੀ ਮੈਡਮ, ਉਹਨਾਂ ਤੇ ਤੰਜ ਕੱਸੇ। ਕਹਿੰਦੇ DC ਦਾ ਇਹ ਕੰਮ ਨਹੀਂ ਹੁੰਦਾ ਵੀ ਪਾਣੀ ਵਿੱਚ ਵੜ ਕੇ ਡਰਾਮੇ ਕਰੇ, ਪਾਣੀ ਦੀਆਂ ਬੋਤਲਾਂ ਫੜਾਵੇ। DC ਦਾ ਕੰਮ ਤਾਂ ਆਰਡਰ ਕਰਨਾ ਹੁੰਦਾ। ਇਹ ਤਾਂ ਸਭ ਨੂੰ ਪਤਾ ਹੈ ਜੀ। ਜਿੰਨਾ ਕੁਛ ਉਹਨਾਂ ਨੇ DC ਬਣਨ ਵਾਸਤੇ ਪੜ੍ਹਿਆ ਲਿਖਿਆ ਹੁੰਦਾ ਹੈ, ਸਭ ਨੂੰ ਪਤਾ ਹੈ ਕਿੱਡੀ ਮਿਹਨਤ ਮੁਸ਼ੱਕਤ ਹੁੰਦੀ ਹੈ। ਅਹੁਦਾ ਬਹੁਤ ਵੱਡਾ ਹੈ, ਉਹ ਅਹੁਦਾ ਆਰਡਰ ਕਰਨ ਵਾਸਤੇ ਹੁੰਦਾ ਹੈ। ਪਰ ਜਿਹੜੇ ਪੰਜਾਬ ਦੇ ਵਿਗੜੇ ਬਾਂਦਰ ਸੀ, ਵਿਗੜੇ ਹੋਏ ਲੋਕ ਸੀ, ਉਹਨਾਂ ਵਿੱਚ ਪਿਰਤ ਪਾਈ ਹੈ ਵੀ ਤੁਸੀਂ ਕਿੱਡੀ ਵੱਡੀ ਪਦਵੀ ਤੇ ਹੋਵੋ, ਕਿੱਡਾ ਵੱਡਾ ਤੁਹਾਡਾ ਅਹੁਦਾ ਹੋਵੇ, ਤੁਸੀਂ ਲੋਕਾਂ ਵਿੱਚ ਇੱਕ ਸਮਾਜ ਸੇਵੀ ਬਣ ਕੇ ਵਿਚਰਨਾ, ਤੁਸੀਂ ਲੋੜਵੰਦ ਦੀ ਹੈਲਪ ਕਰਨੀ ਹੈ, ਤੁਸੀਂ ਆਪਣੇ ਅਹੁਦੇ ਨੂੰ ਪਾਸੇ ਰੱਖ ਕੇ ਗੱਲ ਕਰਨੀ। ਤੇ ਉਹਨਾਂ ਨੇ ਇਹ ਪਿਰਤ ਪਾਈ ਹੈ। ਨਾਲ ਨਾਲ ਜਿਹੜੇ ਸਾਡੇ ਹਰਾਮਖੋਰ ਲੀਡਰ ਨੇ, ਉਹਨਾਂ ਨੂੰ ਵੀ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਵੀ ਮੈਂ DC ਹਾਂ, ਪੂਰਾ ਜ਼ਿਲ੍ਹਾ ਮੇਰੇ ਅੰਡਰ ਆਉਂਦਾ ਹੈ ਤੇ ਤੁਸੀਂ ਇੱਕ ਜ਼ਿਲ੍ਹੇ ਵਿੱਚ 5, 7, 9, 10 MLA ਹੁੰਦੇ ਹੋ ਤੇ ਤੁਸੀਂ ਲਾਲ ਬੱਤੀ ਵਾਲੀ ਗੱਡੀ ਵਿੱਚੋਂ ਉਤਰਦੇ ਨਹੀਂ, ਕੇਵਲ ਫੋਟੋ ਖਿਚਾ ਕੇ ਤੁਰ ਜਾਂਦੇ ਹੋ। ਉਹਨਾਂ ਨੇ ਇੱਕ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਗੱਲਾਂ ਦਾ ਉਹਨਾਂ ਨੂੰ ਵੀ ਪਤਾ ਹੈ ਵੀ ਮੇਰਾ ਜਿਹੜਾ ਅਹੁਦਾ ਹੈਗਾ, ਉਹ ਲੋਕਾਂ ਨੂੰ ਪਾਣੀ ਦੀਆਂ ਬੋਤਲਾਂ ਵੰਡਣਾ ਨਹੀਂ ਹੈਗਾ। ਉਹਨਾਂ ਨੂੰ ਪਤਾ ਚੰਗੀ ਤਰ੍ਹਾਂ। ਅਸੀਂ ਉਹਨਾਂ ਲੋਕਾਂ ਨੂੰ ਜਾਂ ਇਹ ਕਹਿ ਲਈਏ ਵੀ ਸੂਰਜ ਨੂੰ ਦੀਵਾ ਦਿਖਾਉਣ ਦੀ ਗੱਲ ਕਰਦੇ ਹਾਂ, ਇਹ ਨਾ ਕਰਿਆ ਕਰੀਏ। ਹੁਣ ਇਹ ਜਿਹੜੇ ਲੱਖੇ ਵਰਗੇ ਨੇ, ਇਹਨਾਂ ਨੇ ਗੱਲ ਕਿਉਂ ਕੀਤੀ? ਕਿਉਂਕਿ ਇਹਨਾਂ ਨੂੰ ਕਿਸੇ ਸੰਸਥਾ ਨੇ ਅਪਰੋਚ ਕੀਤਾ ਨਹੀਂ ਵੀ ਆ ਜਾਓ, ਟਰੈਕਟਰ ਵੰਡਣੇ ਨੇ, ਤੁਸੀਂ ਮੂਹਰੇ ਆ ਜਾਓ, ਆ ਜਾਓ, ਡੀਜ਼ਲ ਵੰਡਣਾ ਹੈ, ਕਿਹਾ ਨਹੀਂ। ਤੇ ਆਪਣੇ ਕੋਲੇ ਉਹਨਾਂ ਕੋਲ ਦੇਣ ਵਾਸਤੇ ਹੈ ਨਹੀਂ। ਇਹ ਹੁਣ ਤਾਂ ਚਲੂਣੇ ਲੜਦੇ ਆ ਵੀ ਸਾਨੂੰ ਕਿਸੇ ਨੇ ਮੂਹਰੇ ਕਿਉਂ ਨਹੀਂ ਕੀਤਾ। ਅੱਗੇ ਤਾਂ ਬਹਾ ਕੇ ਕਿਸ਼ਤੀ 'ਚ ਚਲੋ ਉਧਰ ਚੱਲੇ ਆ, ਇੱਥੇ ਕਿਸੇ ਨੇ ਕਿਹਾ ਨਹੀਂ। ਉਹ ਰਫਤਾਰ ਹੋ ਗਿਆ ਤੇ ਦੂਜਾ ਭਾਨਾ ਸਿੱਧੂ ਹੋ ਗਿਆ, ਦੋ ਚਾਰ ਹੋਰ ਹੈ ਮਹਾਰਾਜ ਮਹਰੂਜ ਵਾਲੇ, ਸਭ ਵੱਖਰੇ ਵੱਖਰੇ ਹੋਏ ਫਿਰਦੇ ਆ। ਤੇ ਹੁਣ ਇਹਦੇ ਚਲੂਣੇ ਤਾਂ ਲੜੇ ਵੀ ਮੈਨੂੰ ਕਿਸੇ ਨੇ ਕਿਹਾ ਹੀ ਨਹੀਂ।
ਇਹਨੂੰ ਲੱਗਦਾ ਸੀ ਨਾ, ਹੁਣ ਜੇ ਮੱਕੜ ਦੇ ਖਿਲਾਫ ਵੀ ਬੋਲਿਆ, ਕਹਿੰਦਾ ਤੁਸੀਂ ਜਾਣਦੇ ਨਹੀਂ ਮੱਕੜ ਨੂੰ, ਯਾਨੀ ਕਿ ਪੂਰੀਆਂ ਮਿਰਚਾਂ ਲੱਗੀਆਂ ਹੋਈਆਂ ਸੀ ਵੀ ਮੈਨੂੰ ਸੱਦ ਕੇ ਕਹਿੰਦੇ ਆਓ, ਲੱਖਾ ਸਿਧਾਣਾ ਯੂਥ ਦਾ ਆਈਕੋਨ ਹੈ, ਆਈਕੋਨ ਹੀ ਕਹਿੰਦੇ ਹੁੰਦੇ ਨਾ, ਵੀ ਯੂਥ ਨੂੰ ਜੋੜਨ ਵਾਲਾ ਹੈ, ਵੀ ਲੱਖੇ ਦੇ ਕੋਲੋਂ ਇਹ ਹੈਲਪ, ਇਹ ਸੇਵਾ ਕਰਵਾਈਏ। ਐਤਕੀਂ ਕਿਸੇ ਨੇ ਕਿਹਾ ਨਹੀਂ ਵੀ ਹੋ ਸਕਦਾ ਕਿ ਐਮੀ ਵਿਰਕ ਵਰਗਾ ਜਾਂ ਉਹ ਕਿਹੜਾ ਦੂਜਾ ਗਿੱਪੀ ਗਰੇਵਾਲ ਤੇ ਜਾਂ ਫਿਰ ਮਨਕੀਰਤ ਔਲਖ ਵੀ ਮੈਨੂੰ ਫੋਨ ਕਰਦੇ, ਫੋਨ ਕਰਕੇ ਕਹਿੰਦੇ ਵੀ ਆਓ ਆਪਾਂ ਰਾਸ਼ਨ ਵੰਡੀਏ, ਆਪਾਂ ਹੈਲਪ ਕਰੀਏ। ਐਦਾਂ ਕਿਸੇ ਨੇ ਕੀਤਾ ਨਹੀਂ, ਤਾਂ ਹੁਣ ਚਲੂਣੇ ਲੜਦੇ ਆ। ਤੁਸੀਂ ਉਹਨਾਂ ਨੂੰ ਕਹੋ ਨਾ ਸਾਰਿਆਂ ਨੂੰ, ਮਨਕੀਰਤ ਔਲਖ ਦਾ ਨਾਂ ਲਓ, ਠੀਕ ਹੈ, ਗਿੱਪੀ ਦਾ ਨਾਂ ਲਓ, ਜਿਹੜੇ ਜਿਹੜੇ ਹੈਗੇ ਆ ਉਹਨਾਂ ਦਾ ਨਾਂ ਲਓ। DC madam ਨੂੰ ਕਿਉਂ ਕਹਿੰਦੇ ਹੋ? ਕਿਉਂਕਿ ਸਰਕਾਰ ਝਾੜੂ ਦੀ ਹੈ, ਆਮ ਆਦਮੀ ਪਾਰਟੀ ਦੀ ਹੈ। ਯਾਨੀ ਕਿ ਇਹ ਉਹ ਲੋਕ ਨੇ ਜਿਹੜੇ ਲੋਕ ਜਦੋਂ ਆਪਣਾ ਉੱਲੂ ਸਿੱਧਾ ਕਰਨਾ ਹੁੰਦਾ ਹੈ, ਉਦੋਂ ਇਹ ਬੰਦੇ ਕੁਝ ਵੀ ਕਰ ਸਕਦੇ। ਹੁਣ ਇਹੀ ਅੰਮ੍ਰਿਤਪਾਲ ਦੇ ਹੱਕ ਵਿੱਚ ਹੈ ਤੇ ਇੱਕ ਦਿਨ ਅੰਮ੍ਰਿਤਪਾਲ ਦੇ ਵਿਰੋਧ ਵਿੱਚ ਸੀ। ਜਦ ਦੀਪ ਸਿੱਧੂ ਨੇ ਖਾਲਿਸਤਾਨ ਦੀ ਗੱਲ ਕੀਤੀ, ਉਦੋਂ ਇਹਦੀ ਮਾਂ ਮਰੀ ਹੋਈ ਸੀ, ਚੁੱਪ ਕਰ ਗਿਆ ਸੀ। ਪਤਾ ਸੀ ਵੀ ਜੇ ਦੀਪ ਸਿੱਧੂ ਮੂਹਰੇ ਆ ਗਿਆ, ਮੇਰਾ ਕੱਖ ਨਹੀਂ ਬਣਨਾ। ਯਾਨੀ ਕਿ ਇਹਨਾਂ ਲੋਕਾਂ ਲਈ ਸ਼ਬਦ ਤੁਸੀਂ ਕਤੀੜ ਵਰਤ ਲਓ, ਗੈਂਗਸਟਰ ਵਰਤ ਲਓ, ਹਰਾਮਖੋਰ ਵਰਤ ਲਓ, ਜੋ ਮਰਜ਼ੀ ਵਰਤ ਲਓ। ਤੇ ਜਦੇ ਕਿਤੇ ਧਰਨੇ ਤੇ ਜਾਣਾ ਹੁੰਦਾ, ਪੁਲਿਸ ਵਾਲੇ ਗੱਡੀ ਰੋਕ ਲੈਣ, ਤਾਂ ਫਿਰ ਉਹ ਕਹਿੰਦੇ ਕੁਛ ਨਹੀਂ ਹੁੰਦੇ, ਫੜ ਕੇ ਛੱਡ ਦਿੰਦੇ ਹੁੰਦੇ ਆ ਵੀ ਚਲੋ ਕੋਈ ਨਹੀਂ, ਉਹ ਫਾਰਮੈਲਿਟੀ ਕਰਨੀ। ਫਿਰ ਬਾਹਰ ਆ ਕੇ ਮੈਨੂੰ ਡਾਂਗਾਂ ਨਾਲ ਕੁੱਟਿਆ, ਮੈਨੂੰ ਫੱਟੇ ਤੇ ਪਾ ਲਿਆ, ਮੈਨੂੰ ਨੰਗਾ ਕਰ ਲਿਆ, ਪਤਾ ਨਹੀਂ ਕੀ ਕੁਛ ਬਕਦੇ ਹੁੰਦੇ। ਤੇ ਹੁਣ ਵੀ ਤੁਸੀਂ ਇੱਕ ਸੰਸਥਾ ਲੈ ਕੇ ਚੱਲਣ ਵਾਲਾ ਬੰਦਾ ਹੈ ਤੂੰ, ਦੋ ਤਿੰਨ ਵਾਰ ਇਲੈਕਸ਼ਨ ਲੜ ਲਈ, ਪੈਸੇ ਦੀ ਵੀ ਲੁੱਟ ਖਸੁੱਟ ਹੈਗੀ ਆ, ਵੀ 20-30 ਲੱਖ ਰੁਪਇਆ ਦੇ ਕੇ ਆ ਉੱਥੇ, ਜੇ ਇਲੈਕਸ਼ਨ ਲੜਨੀ ਹੈ, ਜੇ ਰਾਜਨੀਤੀ ਕਰਨੀ ਆ, ਪੰਜ ਚਾਰ ਵੀਡੀਓ ਤਾਂ ਪਾਉਂਦਾ, ਕਿਸੇ ਨੂੰ ਲੱਖ ਦੇ, ਕਿਸੇ ਨੂੰ 2 ਲੱਖ ਦੇ, 50,000 ਦੇ, ਕੋਈ ਤਾਂ ਮਾੜਾ ਮੋਟਾ ਕੁਛ ਕਰਨਾ ਸੀ, ਪਰ ਨਹੀਂ। ਵੀ ਹੁਣ ਜਿਹੜੇ ਬੰਦੇ ਕੁਛ ਕਰ ਰਹੇ ਨੇ, ਉਹਨਾਂ ਦੀ ਮਿੱਟੀ ਪੱਟੀਏ। DC ਸਾਹਿਬ ਦੇ ਸਾਹਮਣੇ ਤੇਰੀ ਕੀ ਔਕਾਤ ਹੈ? ਜਿਹੜੇ ਪੱਤਰਕਾਰ ਹੋਰ ਵੀ ਹੈਗੇ, ਜਿਹੜੇ ਬਾਦਲਾਂ ਦੇ ਚਮਚੇ ਨੇ, ਕੁਛ ਕਾਂਗਰਸ ਦੇ ਚਮਚੇ ਨੇ, ਬੜਾ ਕੁਛ ਕਹਿਣ ਦੀ ਕੋਸ਼ਿਸ਼ ਕੀਤੀ। ਤੁਸੀਂ ਭਰਾਵੋ ਆਪਣੀ ਪੱਤਰਕਾਰੀ ਤੱਕ ਮਤਲਬ ਰੱਖਿਆ ਕਰੋ। ਤੁਹਾਡੀ ਇਹ ਔਕਾਤ ਨਹੀਂ ਹੈਗੀ ਵੀ ਤੁਸੀਂ ਇੱਕ ਸੂਰਜ ਨੂੰ ਦੀਵਾ ਲੈ ਕੇ ਰੋਸ਼ਨੀ ਕਰਨ ਦੀ ਕੋਸ਼ਿਸ਼ ਕਰੋ, ਇਹ ਹੋ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।